ਠੀਕ ਆ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਕੀ ਹਾਲ ਜੇ ਵੀਰ ਜੀ?
ਵਧੀਆ ਵੀਰ ਜੀ, ਵਧੀਆ।
ਹੋਰ ਸੁਣਾਓ, ਠੀਕ ਠਾਕ ਜੇ?
ਠੀਕ ਠਾਕ ਵੀਰ ਜੀ।
ਪਿਛਲਾ ਮਾਲ ਵੇਚ ਗਿਆ ਫਿਰ ਵੀਰ ਜੀ?
ਵੇਖ ਗਿਆ ਵੀਰ ਜੀ, ਬਹੁਤ ਵਧੀਆ ਵਿਕਿਆ ਜੀ।
ਵੇ ਕਾਫੀ ਫੋਨ ਫਾਨ ਆਏ ਫਿਰ?
ਹਾਂਜੀ ਵੀਰ ਜੀ।
ਚਲੋ ਬਹੁਤ ਵਧੀਆ ਗੱਲ ਹੈ ਵੀਰ ਜੀ। ਤੇ ਵੀਰ ਜੀ ਆਪਣਾ ਨਾਮ ਤੇ ਪਤਾ ਦੱਸ ਦਿਓ, ਸਾਰਾ ਐਡਰੈਸ।
ਨਾਮ ਮੇਰਾ ਥੋਮਸ ਵੀਰ ਜੀ, ਪਿੰਡ chamyari ਵੀਰ ਜੀ।
ਹਾਂਜੀ। ਹਾਂਜੀ, ਤੇ ਆਪਣਾ ਨੰਬਰ ਬੋਲ ਦਿਓ ਵੀਰ ਜੀ।
ਅਠਾਸੀ ਚਾਰ ਬਹੱਤਰ ਚੌਦਾਂ ਜ਼ੀਰੋ ਚੌਵੀ, ਇਕਿਆਸੀ ਪਚਾਨਵੇਂ ਡਬਲ ਜ਼ੀਰੋ ਬਾਰਾਂ ਬਾਰਾਂ।
ਤੇ ਦੂਸਰਾ ਨੰਬਰ ਵੀ ਇੱਕ ਦੱਸ ਦਿਓ। ਹਾਂਜੀ ਠੀਕ ਹੈ। ਤੇ ਅੱਜ ਵੀਰ ਜੀ ਫਿਰ ਕਿੰਨਿਆਂ ਡੰਗਰਾਂ ਦੀ ਵੀਡੀਓ ਪਾਉਣੀ ਹੈ ਤੁਸੀਂ?
ਆਹ ਦੋਵਾਂ ਦੀ ਪਾਉਣੀ ਵੀਰ ਜੀ, ਇੱਕ ਵੈੜ ਆ, ਇੱਕ ਉਹ ਮੱਝ ਤਾਜੀ ਸੂਈ ਆਪਣੇ ਕੋਲ ਆ।
ਹਾਂਜੀ। ਅੱਛਾ ਅੱਛਾ, ਵੈੜ ਤੇ ਆ ਤੁਸੀਂ ਗੇਰ ਗਰਲੈਂਡੋ ਲੈਂਦੀ ਜੇ?
ਹਾਂਜੀ ਹਾਂਜੀ, ਗੇਅਰ ਗਲੈਂਡੋ ਬੜੇ ਮੰਗਦੇ ਲੋਕ ਵੀਰ ਜੀ, ਤੇ ਇਹ ਲਿਆਂਦੀ ਵੱਛੀ ਬਹੁਤ ਠੰਡੀ ਵੇਖੋ।
ਹਾਂਜੀ ਹਾਂਜੀ। ਬਹੁਤ ਠੰਡੀ ਵੱਛੀ ਹੈ ਵੀਰ ਜੀ, ਨੇੜੇ ਤੋਂ ਵੇਖ ਸਕਦੇ ਜੇ।
ਹਾਂਜੀ, ਠੰਡੀ ਧੀਰੀ ਵੇਖੋ ਵੀਰ।
ਥਣ ਬਹੁਤ ਸੋਹਣਾ ਲੱਗਾ ਵੱਛੀ ਦੇ, ਢਿੱਲਾਂ ਢਿੱਲਾਂ ਬਹੁਤ ਨੇ। ਬਹੁਤ ਪਿਆਰੀ ਵੱਛੀ ਹੈ, ਬੜੀ ਪਿਆਰੀ ਵੱਛੀ ਹੈ। ਸੂਆ ਵੀਰ ਜੀ ਕਿੰਨਵਾਂ ਵੱਛੀ ਹੈ?
ਇਹ ਦੂਜਾ ਸੂਆ ਵੀਰ।
ਅੱਛਾ, ਦੂਜਾ ਸੂਆ ਸੂਣਾ ਵੱਛੀ ਨੇ। ਠੀਕ ਹੈ ਜੀ। ਵੀਰ ਜੀ ਖੋਲੋ ਵੱਛੀ ਨੂੰ ਤੇ ਤੋਰੋ ਫਿਰ, ਲੰਬੀ ਤੋਰ ਦਿਓ। ਬਹੁਤ ਸੋਹਣੀ ਵੀਰ ਜੀ ਵੱਛੀ ਹੈ। ਗੇਰ ਤੇ ਗਰੈਂਡੋ ਗਰਲੈਂਡੋ ਦਾ ਮੇਲ ਹੈ, ਗੇਰ ਤੇ ਗਰਲੈਂਡੋ ਨਾਲ ਮਿਕਸ ਹੈ ਵੱਛੀ। ਬਹੁਤ ਠੰਡੀ ਧੀਰੀ ਵੱਛੀ ਹੈ। ਬਾਕੀ ਥਣ ਵੀਰ ਜੀ ਤੁਸੀਂ ਨੇੜੇ ਤੋਂ ਚੈੱਕ ਕਰਦੇ ਸੀ, ਢਿੱਲਾਂ ਢੱਲਾਂ ਬਹੁਤ ਨੇ। ਵੱਛੀ ਅਜੇ ਖੁੱਲੂਗੀ ਚੰਗਾ। ਵੀਰ ਜੀ ਕਿੰਨਾ ਕੁ ਦੁੱਧ ਚਵਾ ਜਾਏਗੀ ਇਹ?
ਦੁੱਧ ਵੀਰ ਜੀ ਵੀਹ ਕਿਲੋ ਚਵਾ ਜਾਏਗੀ।
ਅੱਛਾ ਅੱਛਾ ਜੀ।
ਬਹੁਤ ਠੰਡੀ ਧੀਰੀ ਵੱਛੀ ਆ, ਵੇਖ ਹਿਲਦੀ ਨਹੀਂ ਭਾਵੇਂ, ਬਹੁਤ ਢਿੱਲਾਂ ਵੀਰ ਜੀ, ਅਜੇ ਹਫਤਾ ਵੱਛੀ ਦਸ ਦਿਨ ਲੈ ਜੂਗੀ।
ਢਿੱਲਾਂ ਬਹੁਤ ਹੈਗੀਆਂ। ਹਾਂਜੀ, ਤੋਰੋ ਵੀਰ ਜੀ ਲੰਬੀ। ਬਹੁਤ ਸੋਹਣੀ ਵੱਛੀ ਹੈ, ਨੇੜੇ ਤੋਂ ਤੁਸੀਂ ਹਵਾਨਾ ਚੈੱਕ ਕਰ ਸਕਦੇ ਜੇ। ਬੜੀ ਪਿਆਰੀ ਵੱਛੀ ਹੈ। ਬਾਕੀ ਇਹ ਹੈ ਕਿ ਵੀਰ ਜੀ ਕੋਈ ਸਾਂਭ ਵਾਲਾ ਵੀਰ ਲੈ ਜਾਏ ਤੇ ਦੁੱਧ ਵੀਹ ਤੋਂ ਪਲੱਸ ਵੀ ਚਵਾ ਸਕਦੀ ਹੈ। ਢਿੱਲਾਂ ਢੁੱਲਾਂ ਵਾਕਿਆ ਬਹੁਤ ਜ਼ਿਆਦੀਆਂ ਨੇ ਵੱਛੀ ਦੇ। ਬਾਕੀ ਥਣ ਗੁੱਲਾ ਬਹੁਤ ਸੋਹਣਾ ਲੱਗਾ ਵੱਛੀ ਦੇ। ਨੇੜੇ ਤੋਂ ਸਪੇਸ ਚੈੱਕ ਕਰ ਸਕਦੇ, ਵੇਨ ਵਾਂਸ ਕਾਫੀ ਹੈਗੀਆਂ ਨੇ ਵੱਛੀ ਦੇ, ਜਿੱਥੇ ਵੱਛੀ ਪੈਰ ਖਿਲਾਰ ਦਿੰਦੀ ਹੈ। ਹਜੇ ਮੱਝਾਂ ਵੀ ਹਿਲ ਜਾਂਦੀਆਂ, ਪਰ ਵੱਛੀ ਬਹੁਤ ਠੰਡੀ ਧੀਰੀ ਹੈ, ਬਹੁਤ ਸੋਹਣੀ ਵੱਛੀ ਹੈ। ਗੇਰ ਤੇ ਗਰਲੈਂਡੋ ਦਾ ਮੇਲ ਹੈ, ਨੇੜੇ ਤੋਂ ਚੈੱਕ ਕਰ ਸਕਦੇ ਵੱਛੀ, ਬਹੁਤ ਸੋਹਣੀ ਵੱਛੀ ਹੈ। ਅੱਛਾ ਵੀਰ ਜੀ ਕੀ ਮੁੱਲ ਕਰਦੇ ਆ ਵੱਛੀ ਦਾ?
ਵੀਰ ਜੀ ਮੁੱਲ ਤੇ ਪੈਂਹਠ ਹਜ਼ਾਰ ਆ, ਸੱਠ ਦੀ ਦੇ ਦਾਂ
ਹਾਂਜੀ, ਸੱਠ ਚੋਂ ਵੀਰ ਜੀ ਕੋਈ ਮਾਨਤਾਨ?
ਕਰ ਦਿਆਂਗੇ ਵੀਰ ਜੀ ਮੌਕੇ ਤੇ ਜਿਹੜਾ ਵੀ।
ਜੀ ਠੀਕ ਹੈ ਜੀ, ਠੀਕ ਹੈ। ਤੇ ਹੋਰ ਵੀਰ ਜੀ ਆਹ ਵਾਲੀ ਮੱਝ ਹੈ?
ਇੱਕ ਆਹ ਵੀਰ ਜੀ ਤਾਜੀ ਮੱਝ ਜੇ, ਕੱਲ੍ਹ ਸੂਈ ਜੇ, ਵੇਖੋ।
ਅੱਛਾ ਅੱਛਾ ਜੀ। ਕਿੰਨਵਾਂ ਸੂਆ ਵੀਰ ਜੀ ਇਹ?
ਇਹ ਤੀਜੇ ਸੂਏ ਨਹੀਂ ਜੀ, ਤੀਜੇ ਚ।
ਅੱਛਾ, ਤੀਜਾ ਸੂਆ ਸੂਈ, ਸੋਹਣੀ ਬਣੀ ਹੈ, ਵਿਰਲ ਵੱਲ ਬਹੁਤ ਹੈ ਮੱਝ ਦੇ ਵੀ।
ਹਾਂਜੀ,
ਪਿੱਛੇ ਕੀ ਹੈ ਵੀਰ ਜੀ?
ਪਿੱਛੇ ਕੱਟੀ ਜੇ।
ਅੱਛਾ, ਪਿੱਛੇ ਕੱਟੀ ਹੈਗੀ ਹੈ।
ਹਾਂਜੀ
ਹਾਂਜੀ ਠੀਕ ਹੈ। ਤੇ ਵੀਰ ਜੀ ਖੋਲੋ ਮਹਿੰ ਨੂੰ ਤੇ ਤੋਰੋ ਜਿਹੜੀ ਕਿ ਬਾਹਰ ਨੂੰ ਜੀ। ਨੇੜੇ ਤੋਂ ਤੁਸੀਂ ਥਣ ਚੈੱਕ ਕਰ ਸਕਦੇ ਜੇ।
ਚੰਗੀ ਮੈਂਹ, ਬਾਕੀ ਸਾਂਭ ਤੋਂ ਥੋੜ੍ਹੀ ਜਿਹੀ ਇਹਨੂੰ ਸਾਂਭੀ ਨਹੀਂ ਗਈ ਕਿਸੇ ਕੋਲ। ਪੱਧਰੇ ਭੈਣ ਦੀ ਮੈਂਹ, ਚੈੱਕ ਕਰ ਸਕਦੇ ਜੀ ਵੀਰ ਜੀ ਮੇਰੇ। ਬਹੁਤ ਸੋਹਣੀ ਵੈੜ ਹੈ, ਬਹੁਤ ਸੋਹਣੀ ਹੈ ਮੈਂਹ। ਵੀਰ ਜੀ, ਇਹਦਾ ਮੁੱਲ ਕੀ ਕਰਦੇ ਜੇ?
ਇਹਦਾ ਮੁੱਲ ਵੀਰ ਜੀ ਪਚਵੰਜਾ ਹਜ਼ਾਰ।
ਪਚਵੰਜਾ ਹਜ਼ਾਰ। ਐਤਕੀਂ ਪੱਧਰੇ ਭਾਅ ਦੀ ਲੈਣ ਦੀ ਮੈਂਹ ਫਿਰ।
ਹਾਂਜੀ ਹਾਂਜੀ, ਪੱਧਰੇ ਭਾਅ। ਇਹ ਵੀ ਭਾਅ ਨਾ ਦੇ ਦਿਆਂ, ਪੰਜਾਹ ਦੀ ਦੇ ਦਾਂਗੇ ਵੀਰ।
ਅੱਛਾ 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 ਜੀ, ਪੰਜਾਹ ਹਜ਼ਾਰ ਚੁੱਕ ਜੀ ਵੀਰ ਜੀ, ਮਾਣ ਤਾਨ।
ਕਰ ਦਿਆਂਗੇ ਵੀਰ ਜੀ। ਮੈਂ
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਵੀਰ ਜੀ। ਅੱਜ ਅਸੀਂ ਪਿੰਡ chamyari ਦੀ ਵੀਡੀਓ ਬਣਾ ਰਹੇ ਹਾਂ ਡਾਕਟਰ ਜੱਸ ਕੋਲ। ਵੀਰ ਜੀ, ਇੱਕ ਵਾਰ ਦੁਬਾਰਾ ਆਪਣਾ ਨਾਮ ਪਤਾ ਦੱਸ ਦਿਓ।
ਨਾਮ ਥੋਮਸ ਵੀਰ ਜੀ, ਪਿੰਡ chamyari.
ਹਾਂਜੀ, ਠੀਕ ਹੈ ਜੀ। ਤੇ Mobile number ਅਠਾਸੀ ਚਾਰ ਬਹੱਤਰ ਚੌਦਾਂ ਜ਼ੀਰੋ ਚੌਵੀ, ਇਕਿਆਸੀ ਪਚਾਨਵੇਂ ਡਬਲ ਜ਼ੀਰੋ ਬਾਰਾਂ ਬਾਰਾਂ।
ਹਾਂਜੀ ਵੀਰ। ਬਾਰਾਂ।
ਬਹੁਤ ਬਹੁਤ ਧੰਨਵਾਦ ਵੀਰ ਜੀ, ਸਤਿ ਸ਼੍ਰੀ ਅਕਾਲ।
Thank you Veer.